ਬੀਤੇ ਦਿਨੀ ਜ਼ਿਲ੍ਹਾ ਪਟਿਆਲਾ ਦੇ ਸ਼ਹਿਰ ਨਾਭਾ ਵਿੱਚ ਵਾਪਰੀ ਦੋ ਮੋਟਰਸਾਈਕਲ ਸਵਾਰ ਤਿੰਨ ਨਕਾਬਪੋਸ਼ ਲੁਟੇਰਿਆਂ ਵੱਲੋਂ ਵਪਾਰੀ ਦਾ ਐਕਟਿਵਾ ਅਤੇ ਉਸ ਵਿੱਚ 1,80,000 ਲੁੱਟਣ ਤੋਂ ਬਾਅਦ ਉਸ ਨੂੰ ਬੁਰੀ ਤਰ੍ਹਾਂ ਜ਼ਖਮੀ ਕਰਕੇ ਫਰਾਰ ਹੋ ਗਏ ਸੀ। ਪੁਲਿਸ ਨੇ ਬਰੀਕੀ ਨਾਲ ਜਾਂਚ ਕਰਕੇ ਤਿੰਨ ਲੁਟੇਰਿਆਂ ਨੂੰ ਗ੍ਰਿਫਤਾਰ ਕਰ ਲਿਆ ਅਤੇ ਤਿੰਨ ਹੋਰ ਲੁਟੇਰੇ ਪੁਲਿਸ ਦੀ ਗ੍ਰਿਫਤ ਵਿੱਚੋਂ ਬਾਹਰ ਹਨ। ਲੁਟੇਰਿਆਂ ਕੋਲੋਂ ਪੁਲਿਸ ਨੇ 1,80,000 ਸਮੇਤ ਐਕਟਿਵਾ ਅਤੇ ਵਾਰਦਾਤ ਨੂੰ ਅੰਜਾਮ ਦੇਣ ਵਕਤ ਵਰਤੀਆਂ ਮੋਟਰਸਾਈਕਲ ਵੀ ਬਰਾਮਦ ਕਰ ਲਈਆਂ ਗਈਆਂ ਹਨ। ਇਸ ਮੌਕੇ ਨਾਭਾ ਦੇ ਡੀਐਸਪੀ ਦਵਿੰਦਰ ਅਤਰੀ ਨੇ ਕਿਹਾ ਕਿ ਇਹਨਾਂ 6 ਲੁਟੇਰੇ ਵਾਰਦਾਤ ਵਿੱਚ ਸ਼ਾਮਲ ਸਨ ਅਤੇ ਜਿਨ੍ਹਾਂ ਦੀ ਉਮਰ 19 ਤੋਂ 21 ਸਾਲ ਦੇ ਦਰਮਿਆਨ ਹੈ। ਅਸੀਂ ਇਹਨਾਂ ਦੇ ਖਿਲਾਫ ਧਾਰਾ 369 ਬੀ ਆਈਪੀਸੀ ਦੇ ਧਾਰਾ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਅਤੇ ਇਹਨਾਂ ਦਾ ਇੱਕ ਦਿਨ ਪੁਲਿਸ ਰਿਮਾਂਡ ਵੀ ਹਾਸਲ ਕੀਤਾ ਗਿਆ। ਇਸ ਮੌਕੇ ਨਾਭਾ ਦੇ ਡੀਐਸਪੀ ਦਵਿੰਦਰ ਅਤਰੀ ਨੇ ਹੋਰ ਕੀ ਕੁਝ ਕਿਹਾ, ਤੁਸੀਂ ਵੀ ਜ਼ਰੂਰ ਸੁਣੋ।
ਟਰੇਸ ਕੀਤਾ। ਜਿਵੇਂ ਤੁਹਾਨੂੰ ਪਤਾ ਵੀ ਮਾਨਯੋਗ ਐਸਐਸਪੀ ਸਾਹਿਬ ਵਰੁਣ ਸ਼ਰਮਾ ਜੀ ਦੀਆਂ ਹਦਾਇਤਾਂ ਮੁਤਾਬਕ ਨਾਭਾ ਪੁਲਿਸ ਹਮੇਸ਼ਾ ਜਿਹੜੇ ਮਾੜੇ ਅਨਸਰ ਨੇ ਉਹਨਾਂ ਨੂੰ ਨੱਥ ਪਾਉਣ ਵਿੱਚ ਸਫਲ ਰਹੀ ਆ ਤੇ ਉਹਦੀ ਲੜੀ ਦੇ ਵਿੱਚ ਇਹਨਾਂ ਨੇ ਜਦੋਂ ਤਫਤੀਸ਼ ਸ਼ੁਰੂ ਕੀਤੀ, ਜੋ ਅਛਰੂ ਰਾਮ ਜਿਨ੍ਹਾਂ ਨਾਲ ਇਹ ਵਾਰਦਾਤ ਹੋਈ, ਉਹਦੀ ਪ੍ਰੋਪਰ ਜਿਹੜੀ ਆ ਉਹਨਾਂ ਨੇ ਪੜਤਾਲ ਕੀਤੀ ਤਾਂ ਉਹਨਾਂ ਦੇ ਹੀ ਜੋ ਇੱਕ ਵਰਕਰ ਲੱਗਿਆ ਹੋਇਆ ਸੀਗਾ ਜਸ਼ ਘੋਰੀ, ਜੋ ਉਹਨਾਂ ਦਾ ਕੰਮ ਕਰਦਾ ਸੀ, ਕੋਈ 2-4 ਮਹੀਨੇ ਪਹਿਲਾਂ ਕੰਮ ਤੋਂ ਹਟ ਗਿਆ ਸੀਗਾ। ਉਹਨੂੰ ਜਦੋਂ ਪੁੱਛਗਿੱਛ ਲਿਆਂਦਾ ਤਾਂ ਉਹਨੇ ਫਿਰ ਮੰਨਿਆ ਕਿ ਹਾਂ, ਮੈਂ ਆਪਣੇ ਇਹ ਮਾਲਕ ਦੀ ਜਿਹੜੀ ਆ ਲੁੱਟ ਖੋਹ, ਪੈਸੇ, ਸਕੂਟਰੀ ਆਪਣੇ ਹੋਰ 5-6 ਸਾਥੀਆਂ ਨਾਲ ਜਿਹੜਾ ਰਲ ਕੇ ਕੀਤੀ, ਜਿਨ੍ਹਾਂ ਦੇ ਵਿੱਚ ਅਸੀਂ ਹੁਣ ਪੁਲਿਸ ਨੇ 6 ਬੰਦਿਆਂ ਨੂੰ ਨਾਮਜ਼ਦ ਕਰ ਲਿਆ ਹੈਗਾ, ਜਿਨ੍ਹਾਂ ਵਿੱਚੋਂ ਅਸੀਂ 3 ਬੰਦਾ ਜਿਹੜੇ ਹੈਗੇ ਆ ਉਹ ਫੜ ਚੁੱਕੇ ਹਾਂ ਤੇ ਉਹਨਾਂ ਤੋਂ ਅਸੀਂ ਵਾਰਦਾਤ ਵਿੱਚ ਵਰਤਿਆ ਮੋਟਰਸਾਈਕਲ, ਵਾਰਦਾਤ ਵਿੱਚ ਖੋਹੀ ਐਕਟਿਵਾ ਮਦਈ ਦੀ ਅਤੇ ਨਕਦੀ ਜਿਹੜੀ ਆ ਉਹ ਅਸੀਂ ਬਰਾਮਦ ਕਰ ਲਈ ਹੈ ਤੇ ਬਾਕੀ ਜਿਹੜੇ ਦੋਸ਼ੀ ਰਹਿੰਦੇ ਹੈਗੇ ਨੇ ਉਹਨਾਂ 'ਤੇ ਰੇਡਾਂ ਜਾਰੀ ਨੇ ਤੇ ਜਲਦੀ ਜਿਹੜੀ ਉਹ ਪੁਲਿਸ ਦੀ ਗ੍ਰਿਫਤ 'ਚ ਹੋਣਗੇ, ਕਿਉਂਕਿ ਇਹਨਾਂ ਵਿੱਚੋਂ ਇੱਕ ਦੋ ਮੁਲਜ਼ਮ ਨੇ ਉਹ ਪਹਿਲਾਂ ਆਲਰੇਡੀ ਜੇਲ੍ਹ ਦੇ ਵਿੱਚੋਂ ਜਾ ਚੁੱਕੇ ਨੇ ਤੇ ਹੁਣ ਬੇਲ 'ਤੇ ਹੈਗੇ ਨੇ ਤੇ ਉਹਨਾਂ ਦਾ ਅਸੀਂ ਜਲਦੀ ਤੋਂ ਜਲਦ ਜਿਹੜਾ ਆਪਣਾ ਫੜ ਕੇ ਗ੍ਰਿਫਤਾਰ। ਫਿਲਹਾਲ ਜੋ ਦੱਸ ਰਿਹਾ ਉਹ ਹੁਣ ਸੱਚ ਹੈ ਕਿ ਝੂਠ ਆ ਵੀ ਮੇਰੇ ਵੀ ਪੈਸੇ ਦੇਣੇ ਸੀ ਇਹਨੇ ਆਪਣਾ ਮਾਲਕ ਨੇ ਵੀ ਮੇਰੀ ਮਿਹਨਤ ਦਾ, ਪਰ ਜੋ ਮਾਲਕ ਨੇ ਕਿਹਾ ਉਹ ਇੱਦਾਂ ਦਾ ਕੋਈ ਸੀਨ ਨਹੀਂ ਸੀ। ਚਲੋ ਜੇ ਕੋਈ ਦੇਣ ਲੈਣ ਸੀਗਾ ਤਾਂ ਉਹ ਸਾਡੇ ਕੋਲੇ ਜਾਂ ਪਿੰਡ ਦੇ ਇੱਦਾਂ, ਪਰ ਜੋ ਐਕਸ਼ਨ ਸੀਗਾ ਰਾਤ ਨੂੰ ਮੂੰਹ ਬੰਨ੍ਹ ਕੇ ਲੁੱਟ ਕੇ ਲੈ ਕੇ ਜਾਣਾ, ਪੈਸੇ ਲੁੱਟਣੇ, 1,80,000 ਰੁਪਇਆ, ਸੱਟਾਂ ਮਾਰਨੀਆਂ, ਮਾਤਾ ਦੇ ਸੱਟਾਂ ਲੱਗੀਆਂ ਉਹਦੇ ਤੇ ਐਕਟਿਵਾ ਖੋਹੀ ਆ, ਉਹ ਜਿਹੜਾ ਅਸੀਂ ਬਰਾਮਦ ਕਰ ਲਿਆ। ਇਹਦੇ ਵਿੱਚ ਜਿੱਦਾਂ ਤੁਹਾਨੂੰ ਮੈਂ ਦੱਸਿਆ, ਇੱਕ ਜਸ਼ਨਦੀਪ ਸਿੰਘ ਹੈ, ਜਸਕੁਰੀ ਹੋ ਗਿਆ, ਰਾਜਾ ਭਾਊ ਹੋ ਗਿਆ, ਕਮਲ ਭਾਊ, ਦਵਿੰਦਰ ਸਿੰਘ ਗੱਗੂ, ਇਹ ਆਪ ਚਾਚੇ ਤਾਏ ਦੇ ਮੁੰਡੇ ਤਿੰਨੇ ਹੀ। ਇਹਨਾਂ ਦੇ ਪਰਚੇ ਨੇ। ਇਹਨਾਂ ਚੋਂ ਇੱਕ ਬੰਦਾ ਤਾਂ ਹੁਣ ਰੀਸੈਂਟਲੀ ਜੇਲ੍ਹ 'ਚ ਜਿਹੜੀ ਵਾਰਦਾਤ ਤੋਂ ਪਹਿਲਾਂ ਇਹ ਜੇਲ੍ਹ ਤੋਂ ਆਇਆ ਆਪਣਾ, ਉਹ ਅਸੀਂ ਅੱਜ ਪੇਸ਼ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਲੈਣਾ। ਦੌਰਾਨੇ ਪੁਲਿਸ ਰਿਮਾਂਡ ਹੋਰ ਇਹਨਾਂ ਨੇ ਕੀ ਕੀ ਵਾਰਦਾਤਾਂ ਕੀਤੀਆਂ ਨੇ, ਇਹਨਾਂ ਦੇ ਨਾਲ ਹੋਰ ਕਿਹੜੇ ਸਾਥੀ ਨੇ, ਉਹ ਸਾਰੇ ਅਸੀਂ ਪਤਾ ਕਰਾਂਗੇ। ਹਾਂਜੀ, ਪੈਸੇ ਕੱਢ ਲਏ ਤੇ ਜਿਹੜੇ ਪੈਸੇ ਸੀ ਉਹ ਇਹਨਾਂ ਨੇ ਆਪਸ 'ਚ ਜਿਹੜੇ ਸਾਰਿਆਂ ਨੇ 28-28 ਹਜ਼ਾਰ ਰੁਪਇਆ ਆਪਣੇ ਜੋ ਜਿੰਨਾ ਵੀ ਸੀਗਾ ਉਹ ਆਪਸ 'ਚ ਵੰਡ ਲਿਆ।
ਕਿਉਂਕਿ ਜਦੋਂ ਕੰਬਾਈਨਡ ਇਹ ਕ੍ਰਾਈਮ ਕਰਦੇ ਹਾਂ ਤਾਂ ਪਹਿਲਾਂ ਸਲਾਹ ਕਰਦੇ ਨੇ ਵੀ ਹਾਂ, ਅਸੀਂ ਇੰਨੇ ਇੰਨੇ ਪੈਸੇ ਵੰਡਣੇ ਆ, ਪਰ ਉਹ ਅਸੀਂ ਤੁਸੀਂ ਦੇਖ ਹੀ ਲਿਆ।
ਇਹ ਸਰ ਜੀ ਹੁਣ ਇੱਕ ਮੁੰਡਾ ਜੇਲ੍ਹ 'ਚੋਂ ਆਇਆ ਸੀ ਜੀ। ਹਾਂਜੀ, ਉਹਦੇ ਕਹਿਣ 'ਤੇ ਕੀਤੀ ਤੀ, ਉਹ ਵੀ ਸਾਡੇ ਨਾਲ ਤੀ, ਮੈਂ ਵੀ ਨਾਲ ਤੀ ਜੀ, ਅਸੀਂ 6 ਜਣੇ ਤੀ ਸਰ ਜੀ। ਹਾਂਜੀ।
ਕਾਰਨ ਕੀ ਆ, ਕਿਉਂ ਕੀਤੀ ਆ?
ਹਾਂਜੀ।
ਕਾਰਨ ਕੀ ਕਾਰਨ?
ਕਾਰਨ ਜੀ ਕੁਛ ਨਹੀਂ ਸਰ ਜੀ, ਕਾਰਨ ਕਹਿੰਦੇ ਕੋਈ ਕੰਮ ਤੋੜਨਾ ਜੀ।
ਹੂੰ ਲੁੱਟ ਖੋਹ ਕਰਕੇ?
ਹਾਂਜੀ। ਹਾਂਜੀ।
ਅੱਛਾ।
ਕੀ ਕੰਮ ਤੋੜਨਾ ਸੀ?
ਹਾਂਜੀ, ਐ ਨਹੀਂ ਪਤਾ ਸਰ ਜੀ, ਕਮਲ ਨੂੰ ਪਤਾ ਜੀ।
ਅੱਛਾ।
ਤੁਸੀਂ ਪਹਿਲੇ ਦੁਕਾਨ ਤੇ ਵੀ ਕੰਮ ਕਰਦੇ ਸੀਗੇ?
ਹਾਂਜੀ।
ਹੂੰ। ਤੁਹਾਨੂੰ ਪਤਾ ਸੀ ਵੀ ਜਿਹੜੇ ਪੈਸੇ ਜਿਹੜਾ ਹੈਗਾ ਡਿੱਗੀ ਵਿੱਚ ਰੱਖ ਕੇ ਫਿਰ ਜਾਂਦੇ ਨੇ ਘਰੇ, ਤੁਹਾਨੂੰ ਪਤਾ ਸੀ?
ਹਾਂਜੀ ਹਾਂਜੀ।
ਫਿਰ ਜਿਹੜਾ ਹੈਗਾ ਪੈਸੇ ਫਿਰ ਆਪਸ ਵਿੱਚ ਵੰਡੇ ਤੁਸੀਂ?
ਹਾਂਜੀ।
ਜੇ ਐਕਟਿਵਾ ਕਿੱਥੇ, ਕਿਹੜੀ ਨਹਿਰ 'ਚ ਸਿੱਟੀ?
ਐਕਟਿਵਾ ਜਾਂ ਆਹ ਮੈਸ ਵਾਲੀ ਨਹਿਰ 'ਚ ਜੀ।
ਨਹਿਰ 'ਚ। ਤੁਹਾਨੂੰ ਐ ਸੀ ਵੀ ਕੋਈ ਪ੍ਰੂਫ ਸਾਡੇ ਖਿਲਾਫ ਰਹੇ ਨਾ ਕੋਈ?
ਕਮਲ ਨੇ ਸਿੱਟੀ ਸਰ ਜੀ, ਹਾਂਜੀ।
ਹੂੰ।
ਹਾਂਜੀ।
ਤੇ ਪਛਤਾਵਾ ਮੰਨਦੇ ਹੋ ਤੁਸੀਂ? ਤੁਹਾਡੀ ਤਾਂ ਉਮਰ ਵੀ ਛੋਟੀ ਆ, ਜਿਹੜੇ ਪਹਿਲੇ ਇਸ ਤਰ੍ਹਾਂ ਲੁੱਟਾਂ ਖੋਹਾਂ ਨੂੰ ਵਾਰਦਾਤ ਨੂੰ ਅੰਜਾਮ ਦੇਣ ਲੱਗ ਗਏ, ਪਛਤਾਵਾ ਮੰਨਦੇ ਹੋ?
ਪਛਤਾਵਾ, ਹਾਂਜੀ।